ਹਾਂਜੀ, ਚਾਹਲ ਸਾਹਿਬ।
ਮੈਂ ਅਵਤਾਰ ਸਿੰਘ ਚਾਹਲ, ਵਾਰਡ ਨੰਬਰ 4 ਤੋਂ ਹਾਈ ਕਮਾਂਡ ਦਾ, ਰਾਹੁਲ ਗਾਂਧੀ ਜੀ ਦਾ, ਰਾਜਾ ਵੜਿੰਗ ਜੀ ਦਾ, ਡਾਕਟਰ ਅਮਰ ਸਿੰਘ ਜੀ ਦਾ ਅਤੇ ਖਾਸ ਕਰਕੇ ਸਾਡੇ ਹਲਕਾ ਇੰਚਾਰਜ ਵਿਕਰਮ ਸਿੰਘ ਬਾਜਵਾ ਜੀ ਦਾ ਬਹੁਤ ਬਹੁਤ ਧੰਨਵਾਦੀ, ਜਿਨ੍ਹਾਂ ਨੇ ਮੈਨੂੰ ਇਸ ਲਾਇਕ ਸਮਝਿਆ ਕਿ ਮੈਂ 4 ਨੰਬਰ ਵਾਰਡ ਦੇ ਵਿੱਚ ਦੁਬਾਰਾ ਖੜ੍ਹਾ।
ਪਹਿਲਾਂ ਵੀ ਤੁਸੀਂ ਇਸ ਵਾਰਡ ਦੇ ਵਿੱਚ ਸੇਵਾਵਾਂ ਦਿੱਤੀਆਂ ਨੇ, ਪਹਿਲਾਂ ਕੀ ਕੀ ਕੀਤਾ ਅਤੇ ਹੁਣ ਕੀ ਕੀ ਮੁੱਦੇ ਅੱਗੇ ਤੁਹਾਡੇ ਸਾਹਮਣੇ ਨੇ?
ਹਾਂ, ਪਹਿਲਾਂ ਵੀ ਅਸੀਂ ਇੱਥੇ ਜਿੰਨੇ ਵੀ ਕੰਮ ਸੀਗੇ ਵਾਰਡ ਦੇ, ਉਹ ਵੀ ਕਰਾਏ ਨੇ, ਜਿਨ੍ਹਾਂ ਦੇ ਵਿੱਚੋਂ ਮੇਨ ਕੰਮ ਜਿਹੜਾ ਸਾਡਾ 60 ਲੱਖ ਦੇ ਕਰੀਬ ਦਾ ਕੰਮ ਹੈ, ਉਹ ਮੁੰਦਰਾਂ ਵਾਲੇ ਕੋਲੇ ਸਾਡੇ ਨਾ ਬਹੁਤ ਗੰਦਗੀ ਸੀਗੀ, ਉਹ ਚੁਕਾ ਕੇ ਉੱਥੇ ਇੱਕ ਬਹੁਤ ਵਧੀਆ ਪਾਰਕਿੰਗ ਪਲੇਸ ਬਣਾਇਆ ਗਿਆ ਵਾ।
ਅਤੇ ਜਿਹੜੀ ਹੁਣ ਤੁਹਾਡੇ ਮੂਹਰੇ ਕੈਂਡੀਡੇਟ ਨੇ, ਉਹ ਕਿਹੜੀ ਕਿਹੜੀਆਂ ਪਾਰਟੀਆਂ ਦੇ ਨੇ ਜਾਂ ਕਿਹਦੇ ਨਾਲ ਮੁਕਾਬਲਾ ਮੰਨਦੇ ਹੋ ਤੁਸੀਂ?
ਸਾਡਾ ਆਪਣਾ ਮੁਕਾਬਲਾ ਤਾਂ ਕਿਸੇ ਨਾਲ ਹੈ ਹੀ ਨਹੀਂ। ਸਾਡਾ ਆਪਣਾ ਇੰਨਾ ਵਿਸ਼ਵਾਸ ਲੋਕਾਂ ਦਾ ਆਪਣੇ ਨਾਲ ਬਣਿਆ ਹੋਇਆ, ਕਿਉਂਕਿ ਆਪਾਂ ਵਿਚਰਦੇ ਰਹੇ ਹਾਂ ਭਾਈਚਾਰੇ ਦੇ ਵਿੱਚ। ਜਿਹੜੇ ਵੀ ਆਪਣੇ ਕੋਲ ਭਾਈਚਾਰਾ ਆਏ ਆ, ਭੈਣਾਂ ਭਾਈ ਆਏ ਨੇ, ਉਹਨਾਂ ਦੇ ਬਾਰੇ ਅੱਗੇ ਕਦੇ ਗੇੜਾ ਨਹੀਂ ਲਵਾਇਆ ਹੈਗਾ ਆਪਾਂ।
ਜੀ।
ਅਤੇ ਇੱਥੇ
ਹਾਂਜੀ।
ਜਿਹੜਾ ਆਮ ਆਦਮੀ ਦਾ।
ਜਿਹੜਾ ਆਮ ਆਦਮੀ ਪਾਰਟੀ ਦਾ ਉਮੀਦਵਾਰ ਆ, ਉਹ ਵਿਚਾਰਾ ਇੱਥੇ ਰਹਿੰਦਾ ਹੀ ਨਹੀਂ ਹੈਗਾ, ਜਮਾਲਪੁਰ ਰਹਿੰਦਾ ਵਾ। ਇੱਥੇ ਉਹਦੇ ਦੋ ਚਾਰ ਰਿਸ਼ਤੇਦਾਰ ਰਹਿੰਦੇ ਆ, ਉਹਨਾਂ ਨੇ ਲਿਆ ਕੇ ਇੱਥੇ ਕਢਾਤਾ ਵੀ ਅਸੀਂ ਤੈਨੂੰ ਜਿਤਾਵਾਂਗੇ।
ਅੱਛਾ, ਹੋਰ ਅਕਾਲੀ ਦਲ ਜਾਂ ਦੂਜੀ BJP?
ਅਕਾਲੀ ਦਲ ਦਾ ਕੋਈ Candidate ਹੈ ਨਹੀਂ ਐਤਕੀ ਇਸ ਵਾਰੀ।
ਅੱਛਾ ਜੀ।
ਅਤੇ BJP ਨੇ ਕਢਾਇਆ ਕੈਂਡੀਡੇਟ।
ਓਕੇ, ਆਜ਼ਾਦ ਵੀ ਹੋਏਗਾ ਕੋਈ?
ਆਜ਼ਾਦ ਕੈਂਡੀਡੇਟ ਕੋਈ ਨਹੀਂ ਹੈ।
ਕੋਈ ਨਹੀਂ, ਮਤਲਬ ਮੇਨ ਮੁਕਾਬਲਾ ਤੁਸੀਂ ਮਤਲਬ ਦੋ ਪਾਰਟੀਆਂ 'ਚ ਲੱਗਦਾ ਤੁਹਾਨੂੰ ਜਾਂ ਤਿੰਨਾਂ 'ਚ ਲੱਗਦਾ?
ਮੇਨ ਮੁਕਾਬਲਾ ਤਾਂ ਅੱਜ ਲੋਕਾਂ ਨੇ ਦੱਸ ਦੇਣਾ, ਇਹਨਾਂ ਨੂੰ ਆਉਣ ਦਿਓ, ਰਿਜ਼ਲਟ ਆਉਣ ਦਿਓ।
ਠੀਕ ਆ। ਅਤੇ ਤੁਹਾਨੂੰ ਟਿਕਟਾਂ ਲੈਣ ਦੇ ਵਿੱਚ ਵੀ ਕੋਈ ਦਿੱਕਤ ਆਈ ਹੈ? ਜਿਵੇਂ ਪਹਿਲਾਂ ਵੀ ਟਿਕਟਾਂ ਲੈਣ ਦੇ ਵਿੱਚ ਵੀ ਦਿੱਕਤ ਆਈ ਹੈ, ਕਈਆਂ ਦੇ ਕਾਗਜ਼ ਵੀ ਰੱਦ ਹੋਏ ਨੇ ਜਾਂ ਕਿੱਦਾਂ ਇੱਦਾਂ?
ਨੋਮੀਨੇਸ਼ਨ ਭਰਨ ਦੇ ਵਿੱਚ ਵੀ ਕੋਈ ਸਮੱਸਿਆ?
ਨੋਮੀਨੇਸ਼ਨ ਭਰਨ ਦੇ ਵਿੱਚ ਤਾਂ ਵੈਸੇ ਕੋਈ ਖਾਸ ਦਿੱਕਤ ਨਹੀਂ। ਸਾਨੂੰ ਸਾਰਿਆਂ ਨੂੰ ਜ਼ਿਆਦਾ ਦਿੱਕਤ ਆ ਰਹੀ ਹੈ ਜਿਹੜੀ, ਉਹ ਦਿੱਕਤ ਆ ਰਹੀ ਹੈ ਜਿਹੜੀ ਹੁਣ ਤੱਕ ਸਾਡੇ ਕੋਲ ਵੋਟਰ ਲਿਸਟਾਂ ਨਹੀਂ ਪਹੁੰਚੀਆਂ ਹੈਗੀਆਂ।
ਅੱਜ
4 ਦਿਨ ਇਲੈਕਸ਼ਨ ਦੇ ਵਿੱਚ ਰਹਿ ਗਏ, ਵੋਟਰ ਲਿਸਟਾਂ ਪਹੁੰਚੀਆਂ ਨਹੀਂ। ਪਹਿਲੀਆਂ ਪੁਰਾਣੀਆਂ ਲਿਸਟਾਂ ਦੇਤੀਆਂ, ਹੁਣ ਉਹਨਾਂ 'ਚ ਇਹ ਨਹੀਂ ਪਤਾ ਹੈਗਾ ਵੀ ਕੱਟ ਕੇ ਕਿਹੜੀ ਵੋਟ ਕਿੱਧਰ ਕਰਤੀ ਹੋਣੀ ਹੈ, ਕਿਹੜੀ ਕਿੱਧਰ ਕਰਤੀ ਹੋਣੀ ਹੈ। 4 ਦਿਨ ਵੋਟਾਂ 'ਚ ਰਹਿ ਗਏ ਨੇ, ਸਾਰੇ ਕੈਂਡੀਡੇਟ ਭੱਜੇ ਫਿਰਦੇ ਨੇ, ਸਾਨੂੰ ਵੋਟਰ ਲਿਸਟ ਮਿਲ ਜਾਵੇ, ਮਿਲ ਨਹੀਂ ਰਹੀ।
ਜੀ। ਅੱਜ ਤੱਕ ਮਤਲਬ ਵੋਟਰ ਲਿਸਟ ਮਿਲ ਨਹੀਂ ਰਹੀ।
ਅੱਜ, ਹਾਂ, ਅੱਜ 14 ਤਰੀਕ ਤੱਕ ਸ਼ਾਮ ਤੱਕ ਸਾਨੂੰ ਵੋਟਰ ਲਿਸਟ ਨਹੀਂ ਮਿਲੀ।
ਇਹਨੂੰ ਕੀ ਦੋਸ਼ੀ ਠਹਿਰਾਉਂਦੇ ਹੋ? ਕੀ ਦੋਸ਼ੀ ਠਹਿਰਾਉਂਦੇ ਹੋ, ਸਰਕਾਰ ਦੀ ਕੋਈ ਪ੍ਰੋਬਲਮ ਹੈ ਜਾਂ ਪ੍ਰਸ਼ਾਸਨ ਦੀ ਕੋਈ ਪ੍ਰੋਬਲਮ ਹੈ?
ਇਹ ਪ੍ਰਸ਼ਾਸਨ ਨੂੰ ਕੀ ਕਹਿ ਸਕਦੇ ਹੋ, ਜਾਂ ਤਾਂ ਉਹਨਾਂ ਨੂੰ ਟਾਈਮ ਘੱਟ ਮਿਲਿਆ ਵਾ ਜਾਂ ਸਰਕਾਰ ਵੱਲੋਂ ਕੋਈ ਦੱਬੀਆਂ ਹੋਈਆਂ ਨੇ। ਸਾਨੂੰ ਇਸ ਬਾਰੇ ਅਜੇ ਕੋਈ ਐਡੀ ਜਾਣਕਾਰੀ ਨਹੀਂ ਹੈਗੀ।
ਤੁਹਾਡੇ ਵਾਰਡ 'ਚ ਮੁੱਦੇ ਕਿਹੜੇ ਕਿਹੜੇ ਨੇ ਤੁਹਾਡੇ ਜਿਹੜੇ ਕਰਨ ਵਾਲੇ ਕੰਮ ਨੇ?
ਮੁੱਦੇ ਦੇਖੋ, ਗੱਲ ਐਂ ਆ ਵੀ ਇਹ ਜਿਹੜੀ ਸਰਕਾਰ ਆਈ ਸੀਗੀ ਝਾੜੂ ਦੀ, ਇਹ ਆਈ ਸੀਗੀ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਈਏ ਦੇਣ ਦਾ ਇਹਨਾਂ ਨੇ ਵਾਅਦਾ ਕੀਤਾ ਸੀ, ਕੋਈ 1000 ਰੁਪਈਆ ਨਹੀਂ ਦਿੱਤਾ।
ਹੂੰ।
ਉਹ ਤੋਂ ਬਾਅਦ ਇਹਨਾਂ ਨੇ ਕੋਈ ਕੰਮ ਕੀਤਾ ਨਹੀਂ ਹੈਗਾ, ਨਾ ਕਿਸੇ ਨੂੰ NOC। ਲੋਕਾਂ ਦੇ ਘਰ ਬਣਾਏ ਹੋਏ ਨੇ, ਮੀਟਰ ਨਹੀਂ ਮਿਲ ਰਿਹਾ ਅਗਲਿਆਂ ਨੂੰ ਲਾਉਣ ਨੂੰ, ਠੀਕ ਹੈ ਨੀ। ਬਹੁਤ ਲੋਕ ਮਤਲਬ ਕਿ ਨਾਰਾਜ਼ ਨੇ ਇਹਨਾਂ ਤੋਂ।
ਜੀ।
ਅਤੇ ਆਪਣੇ ਤਾਂ ਮੁੱਦੇ ਇਹੀ ਨੇ, ਲੋਕਾਂ ਦੇ ਕੰਮ ਹੋਣੇ ਚਾਹੀਦੇ ਨੇ।
ਜੀ।
ਵਿਕਾਸ ਦੇ, ਪਰਸਨਲ ਕੰਮ ਬੰਦਿਆਂ ਦੇ ਜਿਹੜੇ ਵੀ ਹੈਗੇ ਆ, ਸਫਾਈ ਦਾ, ਇਹੀ ਸਾਡੇ ਮੁੱਦੇ ਨੇ, ਬਾਕੀ ਇਹੀ ਕੰਮ ਨੇ ਸਾਡੇ।
ਹਾਂਜੀ ਚਾਹਲ ਸਾਹਿਬ, ਪਿਛਲੇ ਸਮੇਂ 'ਚ ਚੰਨੀ ਸਰਕਾਰ ਰਹੀ ਆ ਜਾਂ ਆਉਣ ਵਾਲਾ ਸਿਨੈਰੀਓ ਤੁਹਾਨੂੰ ਕਿਸ ਤਰੀਕੇ ਦਾ ਦਿਖਦਾ, ਲੋਕਾਂ ਦੀ ਕੀ ਉਮੀਦਾਂ ਨੇ?
ਚੰਨੀ ਸਰਕਾਰ ਜਿਹੜੀ ਆਈ ਸੀ ਸਾਡੀ, ਉਹ ਬਹੁਤ ਵਧੀਆ ਸਰਕਾਰ ਸੀਗੀ, ਪਰ ਉਹਨਾਂ ਨੂੰ ਵਕਤ ਬਹੁਤ ਘੱਟ ਮਿਲਿਆ ਸੀਗਾ। ਸਿਰਫ 111 ਦਿਨਾਂ ਦੇ ਵਿੱਚ ਉਹਨਾਂ ਨੇ 111 ਫੈਸਲੇ ਕਰਾਏ, ਕੰਮ ਕਰਾਏ। ਜਿਹੜੀ ਬਿਜਲੀ ਸੀਗੀ, ਸਸਤੀ ਕਰਨ ਵਾਲੇ ਮੁੱਖ ਮੰਤਰੀ ਚੰਨੀ ਸੀ।
ਜੀ।